ਗੁਰ ਧਰੈ ਵਿਖਾ। ਸਾ ਧਰਤੀ, ਪਹਿਲੀ ਗੱਲ ਉਹ ਧਰਤੀ ਕਿਹੜੀ ਹੈ? ਆਪ ਸਭ ਨੂੰ ਪਤਾ ਹੈ, ਉਸ ਧਰਤੀ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਵਾਰੀ ਨਾਮ ਆਇਆ ਹੈ। ਗੁਰੂ ਗੋਬਿੰਦ ਸਿੰਘ ਜੀ ਨੇ, ਸੱਚੇ ਪਿਤਾ ਜੀ ਨੇ, ਦਸ਼ਮੇਸ਼ ਜੀ ਨੇ ਆਪਣੀ ਬਾਣੀ 'ਚ ਉਸ ਧਰਤੀ ਲਈ ਵੀ ਸ਼ਬਦ ਵਰਤੇ। ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਅਰਜ਼ ਕੀਤੀ, ਦੋ ਵਾਰੀ ਉਹ ਧਰਤੀ ਦਾ ਜ਼ਿਕਰ ਆਇਆ, ਜਿਹਨੂੰ ਆਪਾਂ ਲਾਹੌਰ ਕਹਿੰਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਧਰਤੀ ਲਈ ਸ਼ਬਦ ਵਰਤਿਆ ਲਵਪੁਰ। ਕੋਈ ਸ਼ੱਕ ਨਹੀਂ, ਅੱਜ ਜਿੰਨਾ ਮਰਜ਼ੀ ਕੋਈ ਤਰਕ ਕਟਾਕਸ਼ ਕਰੀ ਜਾਏ, ਪਰ ਲਾਹੌਰ ਦਾ ਨਾਮ ਹੀ ਲਵ ਤੋਂ ਹੈ, ਜਿਹਨੂੰ ਲਵਪੁਰ ਕਿਹਾ ਜਾਂਦਾ ਸੀ। ਇਹ ਧਰਤੀ, ਇਸ ਦਾ ਜ਼ਿਕਰ ਪਹਿਲੀ ਵਾਰੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੀਤਾ ਹੈ। ਆ 6 ਲਫ਼ਜ਼ ਨੇ ਜੀ ਉਸ ਸ਼ਲੋਕ ਦੇ। ਉਹ ਧਰਤੀ ਹੈ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਮੈਂ ਫਿਰ ਬੇਨਤੀ ਕਰਾਂਗਾ, ਧਰਤੀ ਹਰਿਆਵਲੀ ਕਿਹਾ, ਪਰ ਗੁਰੂ ਨਾਨਕ ਸਾਹਿਬ ਉਸ ਧਰਤੀ ਦਾ ਜ਼ਿਕਰ ਕਰਦੇ ਆ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਇਹਦੇ ਲਫ਼ਜ਼ੀ ਅਰਥ ਨੇ ਲਾਹੌਰ ਸ਼ਹਿਰ ਹੈ ਜਿੱਥੇ ਸਵਾ ਪਹਿਰ ਕਹਿਰ ਵਰਤਿਆ, ਜ਼ਹਿਰ ਘੁਲਿਆ ਹੈ। ਪਰ ਕੀ ਘੁਲਿਆ, ਇਹਦੇ ਸੰਬੰਧੀ ਵਿਦਵਾਨ ਟੀਕਾਕਾਰਾਂ ਨੇ ਦੋ ਰਾਏ ਦਿੱਤੀਆਂ ਨੇ। ਜਦੋਂ ਅਸੀਂ ਪ੍ਰੋਫੈਸਰ ਸਾਹਿਬ ਸਿੰਘ ਉਹਨਾਂ ਦਾ ਟੀਕਾ ਪੜ੍ਹਨੇ ਤੇ ਉਹ ਕਹਿੰਦੇ ਨੇ ਵੀ ਲਾਹੌਰ ਵਿੱਚ ਸਵਾ ਪਹਿਰ ਰਾਤ ਰਹਿੰਦਿਆਂ ਸਵਖਤੇ ਲੋਕ ਜੀਭ ਚਸਕੇ ਲਈ ਜੀਵ ਘਾਤ ਕਰਦੇ ਸਨ। ਫਿਰ ਬੇਨਤੀ ਕਿ ਮੱਝਾਂ ਡੰਗਰਾਂ ਨੂੰ ਜਾਂ ਉਸ ਵਕਤ ਜਿਹੜਾ ਉਹ ਲੋਕਾਂ ਦਾ ਜੀਭ ਦਾ ਚਸਕਾ ਸੀ, ਜੀਵ ਘਾਤ ਕਰਦੇ ਨੇ, ਉਹਨਾਂ ਦਾ ਖੂਨ ਡੋਲਦਾ ਸੀ। ਉਹ ਸਵਾ ਪਹਿਰ ਰਾਤ ਦੇ, ਸਵਾ ਪਹਿਰ ਦੇ ਅਰਥ ਪਿਛਲਾ ਪਹਿਰ ਕਰਦੇ ਆ, ਅੰਮ੍ਰਿਤ ਵੇਲਾ। ਪ੍ਰਿੰਸੀਪਲ ਤੇਜਾ ਸਿੰਘ ਕਹਿੰਦੇ ਆ ਨਹੀਂ, ਉਹ ਕਹਿੰਦੇ ਆ ਬਾਬਰ ਨੇ ਲਾਹੌਰ ਤੇ ਹਮਲਾ ਕੀਤਾ, ਉਹਨੇ ਜਦੋਂ ਕਤਲੋ ਗਾਰਤ ਕੀਤੀ ਹੈ ਤੇ ਉਹਨੇ ਸਵਾ ਪਹਿਰ ਇੰਨਾ ਕੁ ਜ਼ੁਲਮ ਦੀ ਹਨੇਰੀ ਚੱਲੀ, ਸਾਰੀ ਲਾਹੌਰ ਦੇ ਵਿੱਚ ਤਰਾਹ ਤਰਾਹ ਲੋਕ ਕਰ ਉੱਠੇ। ਉੱਥੇ ਉਹ ਕਹਿੰਦਾ ਅਸਲ ਚ ਗੁਰਦੇਵ ਉਸ ਦਰਦਨਾਕ ਨਕਸ਼ੇ ਨੂੰ ਬਿਆਨ ਕਰਦੇ ਕਹਿ ਰਹੇ ਆ ਕਿ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਕਿ ਸਵਾ ਪਹਿਰ ਇੱਥੇ ਜ਼ੁਲਮ ਹੋਇਆ। ਪਰ ਗੁਰਮੁਖੋ ਜਿਹੜੇ ਸ਼ਲੋਕ 12 ਤੇ ਵਧੀਕ ਪੜ੍ਹਦੇ ਆ, ਮੈਂ ਪਿੱਛੇ ਵੀ ਆਪ ਨੂੰ ਇਹ ਕਥਾ 'ਚ ਬੇਨਤੀ ਕਰਕੇ ਆਇਆ, ਤੁਸੀਂ ਬੈਠੇ ਹੋ ਸਿਆਣੇ ਸੂਝਵਾਨ ਗੁਰਮੁਖ ਬੈਠੇ ਹੋ, ਇੱਕ ਮੇਰੀ ਬੇਨਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਜਿੰਨਾ ਅਭਿਆਸ ਕਰਾਂਗੇ ਨਾ, ਓਨਾ ਸ਼ਬਦ ਨੂੰ ਸ਼ਬਦ ਨਾਲ ਖੋਲਾਂਗੇ ਤੇ ਕਥਾ ਦਾ ਆਨੰਦ ਹੀ ਵੱਖਰਾ ਹੋਵੇ। ਸਾਖੀ ਜਿਹੜੀ ਉਹ ਕਰਾਂਗੇ ਆਪਾਂ, ਪਰ ਜਦੋਂ ਆਪਾਂ ਸ਼ਬਦ ਦਾ ਅਭਿਆਸ ਕਰਾਂਗੇ, ਖੁਦ ਬਾਣੀ ਪੜ੍ਹਾਂਗੇ, ਕਿਉਂਕਿ ਸ਼ਬਦ ਜਿਹੜਾ ਹੈ ਠੀਕ ਹੈ, ਪਹਿਲਾਂ ਮਨ ਨਹੀਂ ਟਿਕਦਾ ਸੀ, ਸਾਰੇ ਤਕਰੀਬਨ ਸਭ ਦੀ ਹੈ ਜੀ ਵੀ ਜਦੋਂ ਬਾਣੀ ਪੜ੍ਹਦੇ ਹਾਂ ਉਦੋਂ ਫੁਰਨੇ ਹੋਰ ਹੋਰ ਹੋਣ ਲੱਗ ਪੈਂਦੇ ਨੇ, ਜਦੋਂ ਬਾਣੀ ਪੜ੍ਹਦੇ ਹਾਂ ਉਦੋਂ ਅੰਦਰ ਟਿਕਦਾ ਨਹੀਂ, ਕੋਈ ਸ਼ੱਕ ਨਹੀਂ। ਬਸ ਸਿੱਧੀ ਜਿਹੀ ਇੱਕ ਗੱਲ ਗੁਰੂ ਗ੍ਰੰਥ ਸਾਹਿਬ ਜੀ ਨੇ ਨਿਬੇੜ ਦਿੱਤੀ।
ਜੇ ਬਾਣੀ ਪੜ੍ਹਦਿਆਂ ਮਨ ਨਹੀਂ ਟਿਕਦਾ, ਕਿਸੇ ਨੂੰ ਪੁੱਛਣ ਦੀ ਨਾ ਜਾਈ, ਇਹ ਗੱਲ ਚੇਤੇ ਰੱਖੀ, ਮੈਲੇ ਮਨ ਹੀ ਨਹੀਂ ਟਿਕਦੇ ਹੁੰਦੇ। ਬੜੀ ਸਿੱਧੀ ਜਿਹੀ ਬੇਨਤੀ ਮੇਰੀ, ਮੈਲਾ ਅੰਦਰ ਕਦੀ ਨਹੀਂ ਟਿਕਦਾ। ਜਿੰਨਾ ਹਿਰਦਾ ਨਿਰਮਲ ਹੋ ਜਾਏਗਾ ਨਾ ਜੀ, ਓਨਾ ਆਪਣੇ ਆਪ ਟਿਕ ਜਾਏਗਾ। ਮੈਂ ਇੱਥੇ ਦੋ ਤਿੰਨ ਬੇਨਤੀਆਂ ਬਾਣੀ ਚੋਂ ਕਰਾਂਗਾ, ਆਪਾਂ ਫਿਰ ਵੀ ਉਸੇ ਵਿਸ਼ੇ ਤੇ ਆਵਾਂਗੇ, ਧਰਤੀ, ਜੰਤ, ਮਾਤਾ ਪਿਤਾ। ਦੇਖੋ ਮਹਾਰਾਜ ਜੀ ਨੇ ਬਾਣੀ ਚ ਉਦਾਹਰਨਾਂ ਬਹੁਤ ਲਈਆਂ। ਇੱਕ ਗੁਰੂ ਅਰਜਨ ਸਾਹਿਬ ਦਾ ਬਚਨ ਹੈ, ਅਬ ਮੋਰੋ ਨਾਚਨੋ ਰਹੋ। ਅਰਥ ਆਪਾਂ ਕਰ ਲਾਂਗੇ। ਮਹਾਰਾਜ ਕਹਿੰਦੇ ਹੁਣ ਮੇਰਾ ਨੱਚਣ ਵਾਲਾ ਕੰਮ ਖਤਮ ਹੋ ਗਿਆ। ਲਾਲ ਰੰਗੀਲਾ ਸਹਿਜੇ ਪਾਇਓ, ਸਤਿਗੁਰ ਬਚਨ ਲਹੋ। ਫਿਰ ਧਿਆਨ ਨਾਲ ਸੁਣਿਓ, ਕਹਿੰਦੇ ਹੁਣ ਜਿਹੜਾ